ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। Alright guys, I'm back. This is my real intro. ਤੇ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਮੇਰੇ ਹੁਲੀਏ ਨੂੰ ਲੈ ਕੇ। ਤੇ ਇਹ ਸਿਰਫ ਵੀਡੀਓ ਮੇਰੇ ਉਹਨਾਂ ਸਰੋਤਿਆਂ ਵਾਸਤੇ ਆ ਜਿਹੜੇ ਮੇਰੇ ਨਾਲ ਪਿਆਰ ਕਰਦੇ ਤੇ ਜਿਹੜੇ ਮੈਨੂੰ ਕਮੈਂਟ ਦੇ ਵਿੱਚ ਆ ਕੇ ਕਹਿੰਦੇ ਵੀ ਤੁਸੀਂ ਪਲੀਜ਼ ਆਪਣਾ ਸਿਰ ਨੂੰ, ਹੈਡ ਨੂੰ ਕਵਰ ਕਰ ਲਿਆ ਕਰੋ, ਕੁਛ ਨਾ ਕੁਛ ਪਾ ਲਿਆ ਕਰੋ, ਠੀਕ ਆ। ਤੇ ਦੋਸਤੋ, ਗੱਲ ਇੱਦਾਂ ਹੈ, ਇਸ ਚੈਨਲ ਦੇ ਉੱਤੇ ਕਾਫੀ ਚੀਜ਼ਾਂ ਦਾ ਵਿਖਿਆਨ ਕਰਨ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ। ਜਿਵੇਂ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਸਟਾਰਟ ਕੀਤਾ ਇਸ ਚੈਨਲ ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਅੱਗੇ ਕੁਰਾਨ ਪਾਕ, ਅੱਗੇ ਹਦੀਸ ਆਏਗੀ, ਅੱਗੇ ਬਾਈਬਲ ਆਏਗੀ, ਬਾਈਬਲ ਦੇ ਸਾਰੇ ਵੋਲੀਊਮ ਆਉਣਗੇ ਤੇ ਅੱਗੇ ਹਿੰਦੂਜ਼ਮ ਦੇ ਗ੍ਰੰਥ ਆਉਣਗੇ, ਅੱਗੇ ਵੇਦ ਆਉਣਗੇ, ਰਿਗਵੇਦ, ਯਜੁਰਵੇਦ, ਅਰਥਵੇਦ, ਸਾਮਵੇਦ, ਸ਼ਿਵ ਪੁਰਾਣਾ ਆਊਗੀ, ਵਿਸ਼ਨੂੰ ਪੁਰਾਣ ਆਊਗੀ, ਸਾਰੀਆਂ ਪੁਰਾਣਾਂ ਆਊਗੀਆਂ ਤੇ ਕਾਫੀ ਚੀਜ਼ਾਂ ਇਹਦੇ ਚੈਨਲ 'ਤੇ ਆਉਣ ਵਾਲੀਆਂ ਹੈਗੀਆਂ। ਤੇ ਬੁੱਧਿਜ਼ਮ ਨੂੰ ਲੈ ਕੇ, ਮਤਲਬ ਕਿ ਹਰੇਕ ਰਿਲੀਜਨ ਦੇ ਵਿੱਚ ਕਿਹੜੀ ਇੱਕ ਮੇਨ ਗੱਲ ਕਹੀ ਗਈ, ਆਪਾਂ ਉਹਨੂੰ ਫੜਾਂਗੇ ਤੇ ਆਪਾਂ ਅੱਗੇ ਵਧਾਂਗੇ ਟਰਾਈ ਕਰਨ ਦੀ ਵੀ ਜਾਂ ਸਾਨੂੰ ਸਮਝਾਉਣ ਦੀ ਕੀ ਕੋਸ਼ਿਸ਼ ਕੀਤੀ ਗਈ। ਹਾਂਜੀ, ਤੇ ਹੁਣ ਗੱਲ ਹੈਗੀ ਤੇ ਮੇਰੇ ਸਿਰ ਨੂੰ ਕਵਰ ਕਰਨ ਦੀ। ਦੇਖੋ ਦੋਸਤੋ, ਅੱਜ ਮੈਨੂੰ ਜਾਗ ਸਿੱਖੀ ਤੋਂ ਹੀ ਲੱਗਾ ਸੀਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮੈਂ ਇਸ ਰਾਹ 'ਤੇ ਪਿਆ ਤੇ ਇੱਥੋਂ ਹੀ ਪੜ੍ਹ ਕੇ ਫਿਰ ਮੈਂ ਸਾਰੀਆਂ ਕਿਤਾਬਾਂ ਰੀਡ ਕੀਤੀਆਂ। ਤੇ ਹੁਣ ਜੇ ਅਗਰ ਅੱਜ ਮੈਂ ਸਿੱਖੀ ਦਾ ਪ੍ਰਚਾਰ ਕਰਦਾ ਜਾਂ ਕਹਿ ਲਓ ਵੀ ਇੱਕ ਰੱਬ ਦੀ ਵਡਿਆਈ ਕਰਦਾ ਪਿਆ, ਤੇ ਮੈਂ ਦਸਤਾਰ ਬੰਨ੍ਹ ਕੇ ਆ ਕੇ ਤੁਹਾਨੂੰ ਸਮਝਾਊਂਗਾ, ਠੀਕ ਆ। ਕੱਲ੍ਹ ਨੂੰ ਮੈਂ ਅਗਰ ਕੁਰਾਨ ਪੜ੍ਹੂੰਗਾ ਤੇ ਫਿਰ ਮੈਂ ਟੋਪੀ ਪਾਊਂਗਾ, ਮੁੱਛਾਂ ਕੱਟ ਕੇ ਪ੍ਰਚਾਰ ਕਰੂੰਗਾ। ਇਹ ਤੁਸੀਂ ਮੈਨੂੰ ਇਹ ਗੱਲ ਦੱਸਣੀ, ਮੈਂ ਬੜੇ ਪਿਆਰ ਨਾਲ ਕਹਿ ਰਿਹਾ, ਮੈਂ ਤੁਹਾਨੂੰ ਕੋਈ ਤੁਹਾਡੇ ਨਾਲ ਲੜ ਨਹੀਂ ਰਿਹਾ, ਬੜੇ ਇੱਕ ਐਜ਼ ਏ ਵੱਡਿਆਂ ਕੋਲੋਂ ਸਲਾਹ ਲੈ ਰਿਹਾ ਮੈਂ। ਤੇ ਪਰਸੋਂ ਫਿਰ ਮੈਂ ਹਿੰਦੂਆਂ ਦੇ ਜਦੋਂ ਗ੍ਰੰਥ ਫੋਲੂੰਗਾ ਤੇ ਫਿਰ ਮੈਂ ਮਾਲਾ ਜਪੂੰਗਾ ਤੇ ਆਪਣੇ ਮਤਲਬ ਕਿ ਭੇਸ ਉੱਦਾਂ ਦਾ ਬਣਾਊਂਗਾ। ਤੇ ਫਿਰ ਮੈਂ ਈਸਾਈ ਬਣ ਕੇ ਤੇ ਫਿਰ ਮੈਂ ਕ੍ਰਿਸਚਨ ਬਣੂੰਗਾ, ਫਿਰ ਬੋਧੀ ਬਣੂੰਗਾ। ਤੇ ਜਿਵੇਂ ਜਿਵੇਂ ਮੈਂ ਬਣਦਾ ਜਾਊਂਗਾ, ਤਿਵੇਂ ਤਿਵੇਂ ਮੈਨੂੰ ਪਿਛਲਿਆਂ ਨੇ ਕਹੀ ਜਾਣਾ, ਤੂੰ ਦੋਗਲਾ, ਤੂੰ ਦੱਲਾ। ਤੇ ਜਿਵੇਂ ਮੈਂ ਸਿੱਖੀ ਤੋਂ ਫਿਰ ਮੈਂ ਹਿੰਦੂ ਬਣੂੰਗਾ, ਹਿੰਦੂ ਤੋਂ ਮੁਸਲਮਾਨ, ਲੋਕਾਂ ਨੇ ਕਹਿਣਾ ਵੀ ਇਹ ਇੱਕ ਇੱਦਾਂ ਦਾ ਵਾਇਰਸ ਆ ਜੀ ਵੀ ਜਿਹਦਾ ਕੋਈ ਦੀਨ ਇਮਾਨ ਨਹੀਂ। ਫਿਰ ਮੈਨੂੰ ਇਹ ਗੱਲਾਂ ਸੁਣਨ ਨੂੰ ਮਿਲੀਆਂ। ਤੇ ਦੋਸਤੋ, ਪਤਾ ਗੱਲ ਕੀ ਆ, ਮੈਂ ਤੁਹਾਡੇ ਨਾਲ ਮਤਲਬ ਅੱਜ ਆਪਣੇ ਦਿਲ ਦੀ ਗੱਲ ਸਾਂਝੀ ਕਰਦਾ। ਮੈਂ ਇਹਨਾਂ ਚੀਜ਼ਾਂ ਤੋਂ ਗਾਹਾਂ ਲੰਘ ਗਿਆ ਹਾਂ, ਠੀਕ ਆ। ਗੁਰੂ ਨਾਨਕ ਸਾਹਿਬ ਜੀ ਨੇ 1136ਵੇਂ ਪੰਨੇ 'ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਾ ਕੇ ਤੁਸੀਂ ਰੀਡ ਕਰ ਸਕਦੇ ਹੋ, ਉੱਥੇ ਇਹ ਚੀਜ਼ ਦਾ ਵਿਖਿਆਨ ਪੂਰਾ ਕੀਤਾ ਹੋਇਆ। ਅਗਰ ਉਸ ਟਾਈਮ ਸਿੱਖੀ ਵੀ ਹੋਂਦ ਵਿੱਚ ਹੁੰਦੀ ਤਾਂ ਇਹਦੇ ਬਾਰੇ ਵੀ ਉਹਨਾਂ ਨੇ ਕਲੀਅਰ ਗੱਲਾਂ ਕਹਿਣੀਆਂ ਸੀ। ਵੀ ਉਹਨਾਂ ਨੇ ਕਿਹਾ ਸੀ ਵੀ ਨਾ ਮੈਂ ਤੁਰਕ, ਨਾ ਮੈਂ ਮੁਸਲਮਾਨ, ਨਾ ਮੈਂ ਹਿੰਦੂ, ਤੇ ਮੈਨੂੰ ਇਹਨਾਂ ਚੀਜ਼ਾਂ ਦੇ ਵਿੱਚ ਨਾ ਤੋਲੋ ਤੇ ਮੈਨੂੰ ਆਜ਼ਾਦ ਰਹਿਣ ਦਿਓ। ਫਸਟ ਵੀਡੀਓ ਦੇ ਵਿੱਚ ਮੈਂ ਆਹ ਟੋਪੀ ਪਾਈ ਸੀਗੀ, ਆਹ ਬਾਲ ਆ, ਤੇ ਕਈਆਂ ਨੂੰ ਲੱਗਿਆ ਵੀ ਇਹ ਮਤਲਬ ਕਿ ਨੰਗਾ ਸਿਰ ਵਾ, ਵੀ ਸਾਰਿਆਂ ਨੇ ਕਿਹਾ ਵੀ ਨੰਗੇ ਸਿਰ ਤੁਸੀਂ ਘੁੰਮਦੇ ਆ, ਵੀ ਐਟਲੀਸਟ ਹੈੱਡ ਆਪਣਾ ਕਵਰ ਕਰ ਲਿਆ ਕਰੋ। ਪਰ ਦੋਸਤੋ, ਗੱਲ ਇਹ ਆ ਕਿ ਮੈਨੂੰ ਪਤਾ ਹਰ ਰਿਲੀਜਨ ਦੇ ਵਿੱਚ ਸਿਰ ਢੱਕਣਾ ਅਨਿਵਾਰਿਆ ਹੈ, ਲਾਜ਼ਮੀ ਆ। ਤੇ ਉਹਦੇ ਵਿੱਚ ਕੀ ਆ ਵੀ ਮੈਂ ਇੱਕ ਕੈਪ ਲੈ ਲਈ ਆ ਤੇ ਇਹ ਜਾਂ ਕੈਪ ਜਾਂ ਉਹ ਬਾਲਾਂ ਵਾਲੀ, ਤੇ ਜਿਹਦੇ ਨਾਲ ਮਤਲਬ ਹੈੱਡ ਕਵਰ ਰਹੂਗਾ, ਬਟ ਮੈਂ ਕਿਸੇ ਪਾਰਟੀਕੂਲਰ ਰਿਲੀਜਨ ਤੋਂ ਬਿਲੋਂਗ ਨਹੀਂ ਕਰੂੰਗਾ, ਠੀਕ ਆ। ਦੇਖੋ, ਨਾ ਮੈਂ ਹਿੰਦੂ, ਨਾ ਮੈਂ ਮੁਸਲਮਾਨ, ਨਾ ਮੈਂ ਸਿੱਖ, ਨਾ ਮੈਂ ਈਸਾਈ। ਮੈਂ ਸਿਰਫ ਉਸ ਰੱਬ ਦਾ ਬੰਦਾ, ਜਿੱਥੇ ਨਾਨਕ ਭੇਜਣਾ ਚਾਹੁੰਦਾ ਸੀ ਮੈਂ ਉੱਥੇ ਭੇਜਦਾ। ਦੇਖੋ, ਮੈਂ ਤਾਂ ਸਿਰਫ ਇੱਕ ਗੰਜਾ, ਹੁਣ ਐਦਾਂ ਗੰਜਾ ਬਹਿ ਕੇ ਇੱਕ ਉਹ ਆਪਣਾ ਇਹ ਚੀਜ਼ਾਂ ਦਾ ਵਿਖਿਆਨ ਕਰਨਾ, ਉਹ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ, ਉਹ ਥੋੜ੍ਹਾ ਜਿਹਾ ਗਲਤ ਲੱਗਦਾ। ਅਤੇ ਬੈਟਰ ਇਹ ਆ ਕਿ ਠੀਕ ਆ, ਹੈੱਡ ਕਵਰ ਕਰਨਾ ਲਾਜ਼ਮੀ ਆ। ਸਾਨੂੰ ਹਰ ਰਿਲੀਜਨ ਦੇ ਵਿੱਚ ਕਿਹਾ ਗਿਆ ਵੀ ਸਿਰ ਆਪਣਾ ਤੁਸੀਂ ਢੱਕ ਕੇ ਰੱਖਣਾ, ਅਤੇ ਜਿਹਦੇ ਨਾਲ ਕਿ ਬੈਡ ਐਨਰਜੀਸ ਆ ਤੁਹਾਡੇ 'ਤੇ ਅਸਰ ਨਹੀਂ ਕਰਦੀਆਂ। ਅਤੇ ਇਸ ਚੈਨਲ ਦੇ ਉੱਤੇ ਇਹਦਾ ਮਕਸਦ ਹੀ ਇਹ ਹੈ ਕਿ ਮੈਂ ਇੱਥੇ ਬਹੁਤ ਸਾਰਾ ਵਿਖਿਆਨ ਕਰਨਾ, ਬਹੁਤ ਸਾਰੇ ਸੋਸ਼ਲ ਟੋਪਿਕ ਕਵਰ ਕਰਨੇ ਆ। ਅਤੇ ਅੱਜ ਮੈਂ ਆਪਣਾ ਹੁਲੀਆ ਬਣਾਇਆ, ਜਿਵੇਂ ਐਨਕ ਲਾਈ ਹੈ ਇਹਨੂੰ ਅੱਜ ਕੱਲ੍ਹ ਦੀ ਜੈਨ ਜ਼ੀ, ਦੇਖੋ ਜੀ, ਸਾਡਾ ਤਾਂ ਟਾਈਮ ਹੈਗਾ ਪੁਰਾਣਾ, ਅਸੀਂ 99 ਵਾਲੇ, ਉਹ ਮਤਲਬ 90s ਦੇ ਬੱਚੇ ਆ। ਅਤੇ ਇਹ ਐਨਕਾਂ ਲਾਉਣੀਆਂ ਹੀ ਉਹਨਾਂ ਵਾਸਤੇ ਆ ਵੀ ਜਿਹੜੇ ਬੱਚੇ ਕਹਿੰਦੇ ਵੀ ਅਸੀਂ ਮਾਡਰਨਾਈਜ਼ ਹੋ ਗਏ ਆ ਅਤੇ ਅਸੀਂ ਹੁਣ ਪਰਮਾਤਮਾ ਨੂੰ ਨਹੀਂ ਮੰਨ ਸਕਦੇ, ਵੀ ਅਸੀਂ ਹੁਣ ਆਹ ਆਪਾਂ ਬਾਣਾ ਨਹੀਂ ਪਾ ਸਕਦੇ, ਠੀਕ ਆ। ਦੇਖੋ, ਅੱਜ ਕੱਲ੍ਹ ਕਾਲ ਦਾ ਟਾਈਮ ਉਹ ਚੱਲਦਾ ਪਿਆ, ਤੁਹਾਡਾ ਬੱਚਾ ਕਹਿੰਦਾ ਮੈਂ ਨਹੀਂ ਨਹਾਉਣਾ, ਮੈਂ ਨਹੀਂ ਦਸਤਾਰ ਸਜਾਉਣੀ, ਮੈਂ ਨਹੀਂ ਆਪਣੇ ਭੇਸ 'ਚ ਪੈਣਾ, ਫਿਰ ਵੀ ਤੁਸੀਂ ਉਹਨੂੰ ਕਹੋ ਐਟਲੀਸਟ ਬਾਣੀ ਪੜ੍ਹ। ਬਾਣੀ ਦੇ ਵਿੱਚ ਇੰਨੀ ਤਾਕਤ ਆ, ਜਿਹੜੇ ਵੀ ਧਰਮ ਤੋਂ ਬਿਲੋਂਗ ਕਰਦਾ ਬੰਦਾ, ਜੇ ਉਹਨੇ ਉਹਦੀਆਂ ਜੜ੍ਹਾਂ ਦੀਆਂ ਕਿਤਾਬਾਂ ਪੜ੍ਹਨੀਆਂ ਸਟਾਰਟ ਕਰ ਦਿੱਤੀਆਂ, ਉਹਦੇ ਵਿੱਚ ਇੰਨੀ ਕੁ ਤਾਕਤ ਆ ਕਿ ਬੱਚਾ ਆਪਣੇ ਆਪ ਬਾਣੇ ਵਿੱਚ ਆਏਗਾ, ਬੱਚਾ ਆਪਣੇ ਆਪ ਨੂੰ ਸੁਧਾਰੇਗਾ, ਠੀਕ ਆ। ਅੱਜ ਕੱਲ੍ਹ ਦੀ ਲੁੱਕ ਆਹ ਚੱਲਦੀ ਪਈ ਆ, ਕੰਨਾਂ 'ਚ ਮੁੰਦਰਾਂ, ਐਨਕਾਂ, ਯੋ ਯੋ ਕਰਨਾ, ਯੋ ਗਾਇਸ WhatsApp ਫਲਾਂ ਢਮਕਾ। ਦੇਖੋ, ਇਹਨਾਂ ਚੀਜ਼ਾਂ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਆ। ਹਾਂ, ਕੋਈ ਮੇਰਾ ਹੈ ਨਹੀਂ ਗਾ, ਇਹ ਤਾਂ ਮੈਂ ਐਵੇਂ 220 ਰੁਪਏ ਖਰਚਾ ਕੀਤਾ ਐਨਕਾਂ 'ਤੇ। ਆਹ ਟੋਪੀ ਮੈਂ 70-80 ਰੁਪਏ ਦੀ ਟੋਪੀ ਲਈ ਹੈ ਯਾਰ, ਅਤੇ ਖਰਚੇ ਹੋਏ ਹੋ ਆ। ਕੱਪੜੇ ਮੈਨੂੰ ਬਾਹਰੋਂ ਆ ਜਾਂਦੇ ਆ ਅਤੇ ਕੋਈ ਨਾ ਕੋਈ ਭੈਣ ਭਾਈ ਦੇ ਦਿੰਦਾ। ਅਤੇ ਅਸਲ ਦੇ ਵਿੱਚ ਮੇਰਾ ਫੇਵਰਟ ਰੰਗ ਚਿੱਟਾ, ਅਤੇ ਮੇਰੇ ਵਾਰਡਰੋਬ ਦੇ ਵਿੱਚ ਘੱਟੋ ਘੱਟ ਨਹੀਂ ਤੇ 15 ਕਮੀਜ਼ਾਂ ਜਿਹੜੀਆਂ ਚਿੱਟੀਆਂ ਹੀ ਪਈਆਂ। ਬਸ ਚਿੱਟੇ ਕੱਪੜੇ ਤੋਂ ਇਲਾਵਾ ਮੈਂ ਕੋਈ ਕੱਪੜਾ ਹੀ ਨਹੀਂ ਪਾਉਂਦਾ। ਬਹੁਤ ਸਾਦ ਮੁਰਾਦਾ ਬੰਦਾ, ਅਤੇ ਮੈਂ ਕੱਪੜਾ ਖਰੀਦਦਾ ਵੀ ਨਹੀਂ, ਜਿਹੜੇ ਪਏ ਪਏ ਰਹਿੰਦੇ ਆ। ਇੱਕ ਚਿੱਟੇ ਕੱਪੜੇ ਦੀ ਮੌਜ ਆ, ਭਾਵੇਂ 10 ਵਾਰੀ ਪਾ ਲਓ ਅਤੇ ਉਹ ਕਿਸੇ ਨੂੰ ਕਿਹੜਾ ਪਤਾ ਲੱਗਣਾ। ਜਾਂ ਮੈਂ ਕੱਪੜੇ ਚਿੱਟਾ ਪਾਉਂਦਾ, ਚਾਹੇ ਮੇਰੇ ਕੋਲ ਦੋ ਕਮੀਜ਼ਾਂ ਹੋਣ। ਅਤੇ ਇਹ ਥੋੜ੍ਹੀ ਪਰਸਨਲ ਗੱਲਾਂ ਹੋ ਗਈਆਂ। ਅਤੇ ਮਿੱਤਰੋ, ਇੱਦਾਂ ਵੀ ਮੈਨੂੰ ਮਜ਼ਾ ਬਹੁਤ ਆਉਂਦਾ, ਸਹੀ ਦੱਸਾਂ, ਮੈਂ ਹਰ ਇੱਕ ਕਿਤਾਬ ਦਾ ਵਿਖਿਆਨ ਕਰਨਾ ਹੈ। ਅਤੇ ਜੇ ਤੁਹਾਡੇ ਦਿਲ ਨੂੰ ਕਿਸੇ ਤਰੀਕੇ ਦੀ ਮੇਰੇ ਵੱਲੋਂ ਠੇਸ ਪਹੁੰਚੀ ਆ ਜਾਂ ਮੈਂ ਪਹੁੰਚਾ ਰਿਹਾ ਆਪਣੀ ਵੀਡੀਓ ਦੇ ਨਾਲ, ਤੇ ਮੈਂ ਆਹ ਦੇਖੋ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਮੰਗਦਾ, ਦਿਲੋਂ ਮਾਫੀ ਮੰਗਦਾ, ਠੀਕ ਆ। ਮੇਰਾ ਮਕਸਦ ਇਹੀ ਆ ਵੀ ਇਹ ਹੁਲੀਏ ਦਾ ਵੀ ਮੈਂ ਮਾਡਰਨਾਈਜ਼ ਬੱਚਿਆਂ ਨੂੰ ਕਹਿ ਸਕਾਂ, ਉਹ ਭਾਈ ਤੁਸੀਂ ਵੀ ਪੜ੍ਹ ਸਕਦੇ ਆ। ਉੱਦਾਂ ਦੇਖੋ, ਮੈਂ ਬਾਬਾ ਬਣ ਕੇ ਬੈਠੂੰਗਾ, ਕਿਸੇ ਨੇ ਮੇਰੀ ਵੀਡੀਓ ਨਹੀਂ ਦੇਖਣੀ। ਆਹ ਲੁੱਕ ਨੂੰ ਐਟਲੀਸਟ ਲੋਕ ਕਲਿੱਕ ਕਰਕੇ ਦੇਖਣਗੇ ਤਾਂ ਸਹੀ ਕਿ ਬੰਦਾ ਕੀ ਬੋਲਦਾ ਪਿਆ। ਮੈਂ ਐਜ਼ ਏ ਵਾਇਰਸ ਜਾ ਰਿਹਾ ਬਈ, ਇੱਕ ਤਰ੍ਹਾਂ ਮੈਂ ਉਹਨਾਂ ਦੇ ਜ਼ਿਹਨ ਦੇ ਵਿੱਚ ਘੁਸਣਾ ਚਾਹੁੰਦਾ ਹਾਂ, ਇੱਕ ਤਰ੍ਹਾਂ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਵੀ ਹਰ ਇੱਕ ਰਿਲੀਜਨ ਦੀ ਬੁੱਕ ਸਾਨੂੰ ਕੀ ਕਹਿ ਰਹੀ ਆ। ਮੈਂ ਤੁਹਾਨੂੰ ਗੱਲ ਦੇਖੋ, ਜਿਸ ਟਾਈਮ ਸਿੱਖਾਂ ਦਾ ਨਾਮ ਸਿੱਖ ਰੱਖਿਆ ਗਿਆ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਅਤੇ ਉਸ ਟਾਈਮ ਪੁੱਛਿਆ ਹੋਇਆ ਸਿੱਖਾਂ ਦਾ ਨਾਮ ਸਿੱਖ ਹੀ ਕਿਉਂ ਆ, ਠੀਕ ਆ। ਓਰੀਜਨਲੀ ਮੈਂ ਵੀ ਇੱਕ ਸਿੱਖ ਹੀ ਹਾਂ, ਅਤੇ ਚਲੋ ਠੀਕ ਆ, ਹੁਣ ਅੱਜ ਦੀ ਹੋਂਦ ਵਿੱਚ ਜਦੋਂ ਆਣ ਕੇ ਅਤੇ ਮੈਂ ਇਹਨਾਂ ਦੇ ਦੁਆਰਾ ਹੀ ਰੀਡ ਕਰਕੇ ਅਤੇ ਮੈਂ ਡਿਫਰੈਂਟ ਹੋ ਗਿਆ।
ਤੇ ਸਿੱਖ ਦਾ ਨਾਮ ਸਿੱਖ ਇਸ ਲਈ ਰੱਖਿਆ ਗਿਆ ਸੀ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਮੇਰਾ ਸਿੱਖ ਐਂਡ ਤੱਕ ਸਿੱਖਦਾ ਰਹੂਗਾ, ਜਦੋਂ ਤੱਕ ਉਹਨੇ ਸਿੱਖਣਾ ਬੰਦ ਕਰ ਦਿੱਤਾ ਜਿੱਦਣ ਉਹਨੇ, ਤੇ ਉਹ ਸਿੱਖ ਨਹੀਂ ਰਹੇਗਾ। ਤੇ ਉਹੀ ਗੱਲ ਜੀ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਟਾਰਟ ਕੀਤਾ ਸੀ ਤੇ ਮੈਂ ਸਾਰੀਆਂ ਕਿਤਾਬਾਂ ਰੀਡ ਕੀਤੀਆਂ ਤੇ ਉਹ ਰੀਡ ਕਰਨ ਤੋਂ ਬਾਅਦ ਆਪਣੇ ਅੰਦਰ ਜਦੋਂ ਝਾਕਿਆ ਤੇ ਭਾਈ ਮੇਰਾ ਤਾਂ ਕੋਈ ਧਰਮ ਹੀ ਨਹੀਂ ਆ। ਧਰਮ ਇੱਕੋ ਹੀ ਆ, ਧਰਮ ਹੈਗਾ ਕਰਮ ਦਾ, ਚੰਗਾ ਔਰ ਬੁਰਾ। ਧਰਮ ਨੂੰ ਲੈ ਕੇ ਇੱਕ ਅਲੱਗ ਤੋਂ ਮੈਂ ਵੀਡੀਓ ਤਿਆਰ ਕਰੂੰਗਾ, 25-30 ਮਿੰਟ ਦੀ ਹੋ ਸਕਦੀ। ਅਗਰ ਤੁਸੀਂ ਉਹ ਵੀਡੀਓ ਦੇਖ ਲਈ, ਉਹਦੇ ਵਿੱਚ ਮੈਂ ਗੀਤਾ ਦਾ ਤੁਹਾਨੂੰ ਸਾਰ ਦੱਸੂੰਗਾ। ਮੈਂ ਕਹਿੰਦਾ ਤੁਸੀਂ ਝੰਜਟਾਂ ਤੋਂ ਨਿਕਲ ਜਾਓਗੇ, ਜ਼ਿੰਦਗੀ ਜੀਣੀ ਆਸਾਨ ਹੋ ਜਾਊਗੀ। ਹਾਂਜੀ, ਮੈਂ ਉਹ ਗੁਰੂ ਸਾਹਿਬ ਜੀ ਨੇ ਇੱਕ ਲਾਈਨ ਲਿਖੀ ਸੀ 1136ਵੇਂ ਪੰਨੇ ਤੇ, ਤੇ ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ। ਤੇ ਇਹ ਕੋਈ ਮੈਂ ਆਪਣੇ ਆਪ ਦੇ ਬਚਾਅ ਦੇ ਪੱਖ 'ਚ ਨਹੀਂ ਰੱਖ ਰਿਹਾ ਪਿਆ, ਇੱਕ ਤਰ੍ਹਾਂ ਮੈਂ ਕਹਿ ਰਿਹਾ ਵੀ ਸਾਡੇ ਬਜ਼ੁਰਗ ਜਿਹੜੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਇਹ ਸਮਝਾ ਕੇ ਗਏ ਸੀ। ਮੈਂ ਰੀਡ ਕਰਨ ਲੱਗਾ ਤੇ ਤੁਸੀਂ ਮਤਲਬ ਸਮਝੋ ਮੇਰੇ ਨਾਲ ਚੰਗੀ ਤਰ੍ਹਾਂ। ਕੋਈ ਗਲਤੀ ਹੋਵੇ ਤਾਂ ਮਾਫ ਕਰਿਓ। ਬੈਰੋ ਮਹੱਲਾ ਪੰਜਵਾਂ। ਵਰਤ ਨਾ ਰਹਿਓ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰਖੇ ਨਿਦਾਨਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੁਹਾਂ ਨਵੇੜਾ। ਰਹਾਉ। ਹਜ ਕਾਬੇ ਜਾਉ ਨਾ ਤੀਰਥ ਪੂਜਾਂ, ਇੱਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੋ ਨਾ ਨਿਵਾਜਾ ਗਜਾਰੋ, ਏਕ ਨਿਰੰਤਰ ਲੈ ਹਿਰਦੇ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਨ। ਕਹਿ ਕਬੀਰ ਇਹ ਕਿਆ ਵਿਖਾਨਾ, ਗੁਰ ਪੀਰ ਮਿਲੇ ਖੁਦ ਖਸਮ ਪਛਾਨਾ। ਤੇ ਆਲਮੋਸਟ ਤੁਸੀਂ ਸਮਝ ਗਏ ਹੋਣੇ। ਇਹ 'ਚ ਸਾਨੂੰ ਕਬੀਰ ਜੀ ਟਰਾਈ ਕਰਦੇ ਕਹਿਣ ਦੀ ਕਿ ਹੇ ਭਾਈ, ਮੈਂ ਹਿੰਦੂ ਅਤੇ ਤੁਰਕ ਦੋਹਾਂ ਨਾਲੋਂ ਹੀ ਸਾਂਝ ਮੁਕਾ ਲਈ ਆ। ਤੇ ਮੈਂ ਕਹਿ ਰਿਹਾ ਮੈਂ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਮੈਂ ਸਾਰਿਆਂ ਤੋਂ ਹੀ ਸਾਂਝ ਮੁਕਾ ਲਈ ਆ, ਮੈਂ ਸਾਂਝਾਂ ਖਤਮ ਕਰ ਦਿੱਤੀਆਂ ਆ, ਠੀਕ ਆ। ਮੇਰਾ ਸਿਰਫ ਉਹ ਖਸਮ ਹੈ ਜਿਸ ਨੂੰ ਹਿੰਦੂ ਗੁਸਾਈ ਕਹੀ ਜਾਂਦੇ ਹਨ ਤੇ ਮੁਸਲਮਾਨ ਅੱਲਾ ਕਹੀ ਜਾਂਦੇ ਹਨ। ਤੇ ਬਸ ਹਰ ਇੱਕ ਰਿਲੀਜਨ 'ਚ ਜਿਹਦਾ ਆਪਣਾ ਆਪਣਾ ਨਾਮ ਆ, ਠੀਕ ਆ। ਹਾਂਜੀ, ਕਹਿ ਰਹੇ ਅੱਗੇ ਗੁਰੂ ਸਾਹਿਬ ਜੀ, ਹਾਂਜੀ, ਕਬੀਰ ਜੀ ਕਹਿ ਰਹੇ ਕਿ ਹੇ ਭਾਈ, ਨਾ ਤਾਂ ਮੈਂ ਹਿੰਦੂ ਦੇ ਵਰਤਾਂ ਦਾ ਆਸਰਾ ਲੈਂਦਾ, ਨਾ ਮੈਂ ਹਿੰਦੂਆਂ ਵਾਂਗੂ ਵਰਤ ਰੱਖਦਾ ਤੇ ਨਾ ਮੈਂ ਮੁਸਲਮਾਨਾਂ ਦੇ ਰਮਜ਼ਾਨ ਦੇ ਮਹੀਨੇ ਵਿੱਚ ਰੋਜ਼ੇ ਰੱਖਦਾ। ਤੇ ਮੈਂ ਤਾਂ ਸਿਰਫ ਉਸ ਪਰਮਾਤਮਾ ਨੂੰ ਸਿਮਰਦਾ ਹਾਂ ਜਿਹੜਾ ਆਖਿਰ ਤੱਕ ਹਰੇਕ ਦੀ ਰੱਖਿਆ ਕਰਦਾ ਹੈ। ਕਿੰਨੀ ਦੇਖੋ ਸ਼ਾਨਦਾਰ ਲਾਈਨ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਣਾ ਧਰਮ ਛੱਡ ਦਿਓ, ਨਹੀਂ, ਤੁਸੀਂ ਧਰਮ ਉਦੋਂ ਤੱਕ ਨਹੀਂ ਛੱਡ ਸਕਦੇ ਜਦ ਤੱਕ ਤੁਸੀਂ ਧਰਮ ਨੂੰ ਪੜ੍ਹਦੇ ਨਹੀਂ। ਜਿੱਦਣ ਤੁਸੀਂ ਪੜ੍ਹ ਲਿਆ, ਉਦੋਂ ਤੁਸੀਂ ਬੇੜੀਆਂ ਚੋਂ ਆਜ਼ਾਦ ਹੋ ਜਾਓਗੇ। ਤੁਸੀਂ ਪੜ੍ਹਨਾ ਸਟਾਰਟ ਕਰੋ। ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਨੇ ਕਿ ਹੇ ਭਾਈ, ਮੈਂ ਨਾ ਕਾਬੇ ਦੇ ਹਜ ਕਰਨ ਜਾਂਦਾ ਹਾਂ ਜਿਵੇਂ ਮੁਸਲਮਾਨ ਜਾਂਦੇ ਨੇ, ਠੀਕ ਆ, ਨਾ ਮੈਂ ਹਿੰਦੂਆਂ ਵਾਂਗੂ ਤੀਰਥਾਂ ਤੇ ਪੂਜਾ ਕਰਨ ਜਾਂਦਾ, ਤੇ ਮੈਂ ਤਾਂ ਸਿਰਫ ਇੱਕ ਪਰਮਾਤਮਾ ਨੂੰ ਸਿਮਰਦਾ ਹਾਂ, ਕਿਸੇ ਹੋਰ ਦੂਜੇ ਨੂੰ ਨਹੀਂ ਸਿਮਰਦਾ ਤੇ ਨਾ ਹੀ ਮੈਂ ਸਿਮਰ ਸਕਦਾ। ਤੇ ਅੱਗੇ ਲਿਖਿਆ, ਹੇ ਭਾਈ, ਨਾ ਮੈਂ ਹਿੰਦੂਆਂ ਵਾਂਗ ਵੇਦ ਪੂਜਾ ਕਰਦਾ ਹਾਂ, ਨਾ ਮੁਸਲਮਾਨ ਵਾਂਗ ਨਮਾਜ਼ ਪੜ੍ਹਦਾ ਹਾਂ। ਮੈਂ ਤਾਂ ਸਿਰਫ ਨਿਰੰਕਾਰ ਨੂੰ ਹਿਰਦੇ ਵਿੱਚ ਵਸਾ ਕੇ ਉਸ ਅੱਗੇ ਸਿਰ ਨਿਵਾਉਂਦਾ ਹਾਂ। ਦੇਖੋ, ਸਮਝਾਉਣ ਦਾ ਲਹਿਜ਼ਾ ਤੇ ਤਰੀਕਾ, ਅਸੀਂ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਸਮਝਾਉਣ ਦੇ ਵਿੱਚ ਗਲਤ ਹੋ ਜਾਂਦੇ ਹਾਂ। ਹਾਂਜੀ, ਅੱਗੇ ਲਿਖਿਆ, ਹੇ ਭਾਈ, ਨਾ ਅਸੀਂ ਹਿੰਦੂ ਦੇ ਮੁਹਤਾਜ ਹਾਂ ਤੇ ਨਾ ਮੁਸਲਮਾਨ ਦੇ ਮੁਹਤਾਜ ਹਾਂ। ਸਾਡੇ ਇਹ ਸਰੀਰ, ਸਾਡੀ ਇਹ ਜਿੰਦ ਉਸ ਪਰਮਾਤਮਾ ਦੀ ਦਿੱਤੀ ਹੋਈ ਹੈ, ਜਿਸ ਨੇ ਮੁਸਲਮਾਨ, ਹਿੰਦੂ ਸਾਰਿਆਂ ਨੂੰ ਬਣਾਇਆ ਹੈ। ਇਹ ਉਹਦੀ ਦਿੱਤੀ ਹੋਈ ਜਿੰਦ ਹੈ, ਠੀਕ ਆ। ਤੇ ਅੱਗੇ ਲਿਖਦੇ ਨੇ ਕਿ ਜਿਸ ਨੂੰ ਮੁਸਲਮਾਨ ਅੱਲਾ ਆਖਦੇ ਨੇ ਤੇ ਹਿੰਦੂ ਰਾਮ ਆਖਦੇ ਨੇ। ਦੇਖੋ, ਤੇ ਅੱਗੇ ਲਾਸਟ ਲਾਈਨ 'ਚ ਲਿਖੀ ਹੈ, ਹੇ ਕਬੀਰ, ਆਖ ਰਿਹਾ ਹੈ, ਹੇ ਭਾਈ, ਮੈਂ ਤਾਂ ਇਹ ਗੱਲ ਖੋਲ੍ਹ ਕੇ ਦੱਸਦਾ ਹਾਂ ਕਿ ਮੈਂ ਆਪਣੇ ਗੁਰੂ ਪੀਰ ਨੂੰ ਮਿਲ ਕੇ ਆਪਣੇ ਖਸਮ ਪ੍ਰਭੂ ਨਾਲ ਡੂੰਘੀ ਸਾਂਝ ਪਾ ਰੱਖੀ ਹੈ। ਇਹੀ ਐਜ਼ it is ਮੈਂ ਤੁਹਾਨੂੰ ਟਰਾਈ ਕਰਦਾ ਕਹਿਣ ਦੀ ਕਿ ਮੈਂ ਵੀ ਆਪਣੇ ਗੁਰੂ ਨਾਲ ਮਿਲ ਕੇ, ਗੁਰੂ ਗ੍ਰੰਥ ਸਾਹਿਬ ਜੀ ਤੇ ਆਪਣੇ ਖਸਮ ਨੂੰ ਮਿਲ ਕੇ ਮੈਂ ਉਹਦੇ ਨਾਲ ਹੀ ਡੂੰਘੀ ਸਾਂਝ ਪਾਈ। ਉਹਦਾ ਕੋਈ ਧਰਮ ਨਹੀਂ ਆ, ਉਹ ਧਰਮ ਇਨਸਾਨੀਅਤ ਆ। ਤੇ ਉਹ ਨਹੀਂ ਕਹਿੰਦਾ ਕਿ ਯਾਰ ਤੁਸੀਂ ਕਰੋ, ਇੱਦਾਂ ਕਰੋ, ਉੱਦਾਂ ਕਰੋ। ਇਹ ਦੇਖੋ, ਜਿੱਥੇ ਜਿੱਥੇ ਪੈਗੰਬਰ ਨਾਜ਼ਰ ਹੋਏ, ਜਿੱਥੇ ਜਿੱਥੇ ਨਬੀ ਨਾਜ਼ਰ ਹੋਏ, ਨਬੀ ਆਏ, ਉੱਥੇ ਉੱਥੇ ਇੱਕ ਇੱਕ ਧਰਮ ਕ੍ਰੀਏਟ ਹੋਇਆ। ਜਿੱਥੇ ਜਿੱਥੇ ਪਰਮਾਤਮਾ ਨੇ ਪੈਗੰਬਰ ਨੂੰ ਭੇਜਿਆ, ਜਾ ਜਾ ਕੇ ਮੇਰਾ ਨਾਮ ਦਾ ਵਿਖਿਆਨ ਕਰ, ਲੋਕਾਂ ਨੂੰ ਦੱਸ ਕਿ ਪਰਮਾਤਮਾ ਨੂੰ ਮੰਨੋ, ਮੂਰਤੀਆਂ ਨਾ ਪੂਜੋ, ਇੱਧਰ ਉੱਧਰ ਨਾ ਭਟਕੋ, ਉੱਥੇ ਉੱਥੇ ਧਰਮ ਕ੍ਰੀਏਟ ਹੋਇਆ। ਉੱਥੇ ਉੱਥੇ ਇੱਕ ਨਵਾਂ ਪੰਥ ਬਣ ਗਿਆ। ਉੱਥੇ ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਉੱਥੇ ਉੱਥੇ ਕ੍ਰੀਏਟ ਹੋ ਗਏ, ਜਿੱਥੇ ਜਿੱਥੇ ਜਾ ਕੇ ਅਸੀਂ ਰੱਬ ਦਾ ਹੋਕਾ ਦਿੱਤਾ। ਤੇ ਹਾਂ, ਠੀਕ ਆ, ਸਿੱਖੀਜ਼ਮ ਨੂੰ ਇੱਕ ਅੱਡ ਹੋਣ ਦੀ ਇੱਕ ਜ਼ਰੂਰਤ ਸੀਗੀ, ਕਿਉਂਕਿ ਇੱਕ ਵਾਰੀਅਰ ਕੌਮ ਆ ਇਹ। ਇਹ ਸਾਡੀ ਇੱਕ ਕਹਿ ਸਕਦੇ ਵੀ ਵਾਰੀਅਰ ਆ, ਰੱਬ ਦੀ ਫੌਜ ਆ, ਜਿਹੜੇ ਹੱਕਾਂ ਲਈ ਖੜ੍ਹਦੇ ਆ, ਠੀਕ ਆ। ਤੇ ਇੱਥੇ ਹੁਣ ਮੈਂ ਤੁਹਾਨੂੰ ਇੱਕ ਖਰੀ ਗੱਲ ਕਰਦਾ ਵੀ ਮੈਨੂੰ ਕਮੈਂਟ ਵਿੱਚ ਆਣ ਕੇ ਇਹ ਗੱਲ ਕਹਿਣੀ ਵੀ ਤੁਸੀਂ ਸਿਰ ਢੱਕ ਲਓ, ਤੇ ਮੈਂ ਕਿਸੇ ਦੀ ਗੱਲ ਕਰਕੇ ਆਪਣੇ ਆਪ ਨੂੰ ਬਚਾਅ ਦੀ ਕੋਸ਼ਿਸ਼ ਨਹੀਂ ਕਰਦਾ। ਜਿਹਨੇ ਮੇਰੇ ਨਾਲ ਗੱਲ ਕਰਨੀ ਕਰ ਸਕਦਾ, ਐਨੀ ਟਾਈਮ ਕਰ ਸਕਦਾ। ਤੇ ਆਪਣੇ ਜੋ ਸੋਸ਼ਲ ਮੀਡੀਆ 'ਤੇ ਚੱਲਦਾ ਪਿਆ ਨਾ, ਆਪਣੀਆਂ ਧੀਆਂ ਭੈਣਾਂ ਨੰਗੀਆਂ ਹੋ ਰਹੀਆਂ ਆ, ਗਲਤ ਕਰਮ ਕਰਦੀਆਂ ਨੇ, ਕੋਸ਼ਿਸ਼ ਇਹ ਕਰੋ ਕਿ ਉਹਨਾਂ ਨੂੰ ਸਮਝਾਉਣ ਦੀ, ਠੀਕ ਆ। ਤੇ ਜਿੰਨੇ ਆਲਮੋਸਟ ਜਿਹੜੇ ਹੇਟਰ ਆ, ਕਮੈਂਟ ਕਰਦੇ ਮੈਨੂੰ ਗਲਤ, ਤੇ ਅਗਰ ਮੈਂ ਅੱਜ ਉਹਨਾਂ ਦੇ ਮੋਬਾਇਲ ਦੀ ਹਿਸਟਰੀ ਕਢਾਵਾਂ ਤੇ ਉਹਦੇ ਵਿੱਚੋਂ ਵੀ ਕਾਫੀ ਕੁਛ ਨਿਕਲ ਆਊਗਾ, ਜਿਹੜਾ ਇੱਦਾਂ ਦਾ ਹੋਊਗਾ ਵੀ ਜਿਹੜਾ ਨਾ ਦੇਖਣ ਯੋਗ ਹੋਵੇ। ਤੇ ਮੈਂ ਕਹਿੰਦਾ ਵੀ ਜਿਹੜੇ ਮੈਨੂੰ ਕਮੈਂਟ ਕਰਦੇ, ਜਿਹੜੇ ਤਾਂ ਮੇਰੇ ਆਪਣੇ, ਜਿਹੜੇ ਮੇਰੇ ਪ੍ਰਿਯ ਮਿੱਤਰ, ਜਿਹੜੇ ਮੈਨੂੰ ਬੜੇ ਪਿਆਰ ਨਾਲ ਕਹਿੰਦੇ ਕਿ ਤੁਸੀਂ ਆਪਣਾ ਸਿਰ ਢੱਕ ਲਓ, ਉਹ ਤਾਂ ਸਮਝ ਗਏ ਹੋਣੇ ਇਹ ਗੱਲ ਨੂੰ ਜੋ ਮੈਂ ਉਹਨਾਂ ਨੂੰ ਟਰਾਈ ਕਰਦਾ ਸਮਝਾਉਣ ਦੀ। ਬਾਕੀ ਜਿਹੜੇ ਹੇਟਰ ਆ, ਜਿਹੜੇ ਹੇਟ ਕਰਦੇ, ਦੇਖੋ ਤੁਹਾਡਾ, ਦੇਖੋ ਮੈਂ ਤੁਹਾਨੂੰ ਨਹੀਂ ਕਹਿੰਦਾ, ਤੁਸੀਂ ਵੀ ਉਸ ਰੱਬ ਦੇ ਜੀ, ਮੇਰੇ ਤੇ ਤੁਹਾਡੇ ਨਾਲ ਵੀ ਮੁਹੱਬਤ ਆ। ਮੈਂ ਕਿਸੇ ਨੂੰ ਕੁਛ ਨਹੀਂ ਕਹਿ ਸਕਦਾ, ਠੀਕ ਆ। ਤੇ ਆਪਣੀ ਆਪਣੀ ਦੇਖੋ ਸਮਝ ਹੁੰਦੀ ਆ। ਜਦੋਂ ਜਿਹਨੇ ਪਰਮਾਤਮਾ ਲੜ ਲੱਗਣਾ, ਉਹਨੇ ਲੱਗ ਹੀ ਜਾਣਾ। ਤੇ ਜਿਹਦੇ ਅੱਗੇ ਆਪਾਂ ਢੋਲ ਵੀ ਵਜਾਈਏ ਪਰਮਾਤਮਾ ਇੱਕ ਆ, ਤੇ ਉਹਨੇ ਲੱਗਣਾ। ਕੁਰਾਨ ਦੇ ਵਿੱਚ ਇੱਕ ਇਹ ਸਟਾਰਟਿੰਗ ਦੇ ਜਦੋਂ ਆਇਤ ਨੰਬਰ ਫਸਟ ਦੇ ਵਿੱਚ ਇਹ ਲਾਈਨ ਲਿਖੀ ਆ कि मैं उन लोगों के आँखों पे, उनके कानों पे पर्दा डाल देता हूँ। मैं जिन्हें चाहता हूँ वही ही सिर्फ मेरे को जान सकते हैं। अगर मैं जिनको नहीं चाहता कि वो मेरे को जाने, कि मैं उनकी आंखों कानों पे पर्दे डाल देता हूँ, आप मतलब उनके पास जाकर ढोल भी बजाएं, नगाड़े भी बोलें, कान में जाके बोलें भी, भगवान एक है, उसको मान ले, वो मान नहीं सकता। Same as it is Sukhmani Sahib ਦੇ ਵਿੱਚ ਲਾਈਨ ਆਉਂਦੀ ਹੈ, ਕਿ ਪ੍ਰਭ ਚਾਹੇ ਤਾਂ ਨਾਮ ਜਪਾਵੇ। ਇਹ ਪੂਰੇ ਇੱਕ ਰੈਫਰੈਂਸ, ਪੂਰਾ ਇੱਕ ਮਤਲਬ ਕਿ ਅਸ਼ਟਪਦੀ ਆ। ਪ੍ਰਭ ਚਾਹੇ ਤਾਂ ਨਾਮ ਜਪਾਵੇ, ਪ੍ਰਭ ਚਾਹੇ ਤਾਂ, ਮਤਲਬ ਇੱਦਾਂ ਕਾਫੀ ਲਾਈਨਾਂ ਹੈ, ਮੈਨੂੰ ਇੱਕੋ ਹੀ ਲਾਈਨ ਯਾਦ ਆ। ਤੇ ਕਿਉਂਕਿ ਜਿਹੜਾ ਹੱਦ ਤੋਂ ਜ਼ਿਆਦਾ ਬੰਦਾ ਪੜ੍ਹ ਲੈਂਦਾ ਤੇ ਫਿਰ ਭੁੱਲ ਜਾਂਦਾ। ਤੇ ਪ੍ਰਭ ਚਾਹੇ ਤਾਂ ਨਾਮ ਜਪਾਵੇ, ਜੇ ਉਹ ਚਾਹੂਗਾ ਤੇ ਨਾਮ ਜਪਾਊਗਾ, ਵਰਨਾ ਤੁਸੀਂ ਇੱਦਾਂ ਦੀ ਬੇਫਾਲਤੂ ਦੀ ਡਿਬੇਟਾਂ 'ਚ ਫਸੇ ਰਹਿਣਾ, ਤੂੰ ਸਿਰ ਢੱਕ ਲਾ, ਤੂੰ ਐਂ ਕਰ ਲਾ, ਤੂੰ ਉਹ ਕਰ ਲਾ। ਦੇਖੋ ਮੈਨੂੰ ਮਜ਼ਾ ਆਉਂਦਾ, ਮੇਰਾ ਜਨੂੰਨ ਆ, ਮੇਰਾ ਸਕੂਨ ਆ। ਐਜ਼ ਏ ਗੇਮਰ ਮੈਂ YouTube 'ਤੇ ਆਇਆ ਸੀ, ਮੈਂ ਗੇਮਰ ਆ, ਮੈਂ ਮਤਲਬ ਲਾਈਵ ਸਟਰੀਮਸ ਕਰਦਾ ਸੀ ਸਾਰਾ ਕੁਛ। ਬਟ ਹੁਣ ਮੇਰੀ ਲਾਈਨ ਇਹ ਆ ਤੇ ਸਟਾਰਟਿੰਗ ਦੇ ਵਿੱਚੋਂ ਇਹੀ ਸੀ ਤੇ ਪਰ ਇਹ ਚੀਜ਼ ਡਿਲੇ ਹੋਈ ਜਾ ਰਹੀ ਸੀ ਯਾਰ ਕਾਫੀ ਦਿਨਾਂ ਤੋਂ। ਯਾਰ ਮੈਂ ਚੈਨਲ ਨੂੰ ਕ੍ਰੀਏਟ ਕਰਨਾ ਸੀਗਾ ਤੇ ਬਟ ਉਹ ਪਿੱਛੇ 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 ਰਹਿ ਜਾਂਦਾ ਸੀਗਾ। ਤੇ ਬਟ ਹੁਣ ਮੈਂ ਕਿਹਾ ਨਹੀਂ ਯਾਰ, ਇਹ ਮੈਂ ਕਰਨਾ ਤੇ ਕਰਨਾ ਤੇ ਕਰਨਾ, ਠੀਕ ਆ। ਤੇ ਇਹਦੇ ਵਿੱਚ ਹੁਣ ਕਾਫੀ ਚੀਜ਼ਾਂ ਆਉਣ ਵਾਲੀਆਂ ਅਗਲੇ ਟਾਈਮ ਦੇ ਵਿੱਚ। ਹਾਂ, ਆਹ ਮੇਰੀ ਟੋਪੀ ਹੈ, ਮੇਰੇ ਬਾਲ ਨਹੀਂ ਆ। ਜੇ ਇਨ ਫਿਊਚਰ ਤੁਸੀਂ ਮੇਰੇ ਦੇਖੋ ਲੱਗੇ ਹੋਏ ਤਾਂ ਮੈਨੂੰ ਇਹ ਨਾ ਕਿਹੋ ਯਾਰ ਮੇਰਾ ਸਿਰ ਨੰਗਾ ਆ, ਸਿਰ ਮੇਰਾ ਢੱਕਿਆ ਹੀ ਹੁੰਦਾ। ਡਾਇਰੈਕਟ ਜਾਂ ਇਨਡਾਇਰੈਕਟ ਮੈਨੂੰ ਵੀ ਰੂਲ ਫੋਲੋ ਕਰਨੇ ਆਉਂਦੇ ਆ। ਤੇ ਸਾਡੇ ਗੁਰੂ ਸਾਹਿਬ ਜੀ ਸਾਡੇ ਮਾਤਾ ਭੈਣਾਂ ਨੂੰ ਸਾਰਿਆਂ ਨੂੰ ਕਹਿ ਕੇ ਗਏ ਸੀ ਵੀ ਸਿਰ 'ਤੇ ਚੁੰਨੀ ਰੱਖਣੀ ਆ, ਆਪਣੀ ਬੋਡੀ ਨੂੰ ਕਵਰ ਕਰਕੇ ਰੱਖਣਾ ਆ ਤੇ ਆਪਾਂ ਉਹਨੂੰ ਨਗਲੈਕਟ ਨਹੀਂ ਕਰ ਸਕਦੇ। ਤੇ ਉੱਦਾਂ ਹੀ ਗੁਰੂ ਸਾਹਿਬ ਨੇ ਸਾਡੇ ਸਾਰੀ ਬੁੱਕਸ ਦੇ ਵਿੱਚ ਰੈਫਰੈਂਸ ਮਿਲਦਾ ਕਿ ਹੈੱਡ ਆਪਣਾ ਕਵਰ ਕਰਕੇ ਰੱਖਣਾ, ਠੀਕ ਆ। ਤੇ ਉਹ ਆਪਾਂ ਕੀਤਾ ਹੋਇਆ। ਤੇ ਹੁਣ ਮੈਂ ਕੋਈ ਬਾਣਾ ਪਾ ਲਵਾਂ, ਉਹ ਗਲਤ ਗੱਲ ਆ। ਤੇ ਬੁੱਲ੍ਹੇ ਸ਼ਾਹ ਦੀ ਇੱਕ ਇਹਦੇ 'ਤੇ ਇੱਕ ਸ਼ਾਰਟ ਸਟੋਰੀ ਮੈਂ ਤੁਹਾਨੂੰ ਸੁਣਾ, ਚਲੋ ਮੈਂ ਕਿਸੇ ਹੋਰ ਵੀਡੀਓ 'ਚ ਇਹਨੂੰ ਕਰੂੰਗਾ ਕਿਉਂਕਿ ਇਹ ਵੀਡੀਓ ਆਲਰੇਡੀ 15 ਮਿੰਟ ਦੀ ਹੋ ਚੁੱਕੀ ਆ। ਯਾਰ ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਦੋਂ ਜਜ਼ਬਾਤਾਂ 'ਚ ਬਹਿ ਜਾਣਾ ਤੇ ਆਪਣੇ ਦੋਸਤਾਂ ਨਾਲ ਗੱਲਾਂ ਕਰਨਾ। ਮੈਂ ਦੋਸਤ ਮੇਰੇ, ਤੁਸੀਂ ਮੇਰੇ ਪੱਕੇ ਮਿੱਤਰ ਆ, ਸੱਚੇ ਤੇ ਪੱਕੇ ਮਿੱਤਰ ਆ। ਮੈਂ ਚਾਹੁੰਦਾ ਕਿ ਤੁਸੀਂ ਬਸ ਸੀਰੀਜ਼ ਫੜੀ ਰੱਖਿਓ, ਠੀਕ ਆ। ਗੁਰੂ ਗ੍ਰੰਥ ਸਾਹਿਬ ਜੀ ਜਦੋਂ ਆਪਾਂ ਕੰਪਲੀਟ ਕਰਾਂਗੇ ਤੇ ਕੰਪਲੀਟ ਕਰਦੇ ਕਰਦੇ ਐਟਲੀਸਟ ਮੈਨੂੰ ਲੱਗਦਾ ਵੀ 2000 ਵੀਡੀਓ ਬਣ ਸਕਦੀਆਂ ਆ। ਤੇ ਇਹਦੇ ਪੈਰਲਲੀ ਮੈਂ ਗੀਤਾ ਨੂੰ ਸਟਾਰਟ ਕਰਨ ਵਾਲਾ, ਇਹਦੇ ਪੈਰਲਲੀ ਮੈਂ ਕੁਰਾਨ ਨੂੰ ਸਟਾਰਟ ਕਰੂੰਗਾ। ਮੈਂ ਨਾ ਜੁੜੇ ਰਹੋ ਯਾਰ, ਇਸ ਜਰਨੀ 'ਚ ਬੜਾ ਮਜ਼ਾ ਆਉਣ ਵਾਲਾ ਹੈ, ਠੀਕ ਆ, ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ। ਤੇ ਮੈਨੂੰ ਕਿਸੇ ਧਰਮ ਦੇ ਵਿੱਚ ਨਾ ਪਾਇਓ, ਨਾ ਮੈਂ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਈਸਾਈ, ਮੈਨੂੰ ਇਨਸਾਨ ਰਹਿਣ ਦਿਓ, ਠੀਕ ਆ। ਪਲੀਜ਼ ਹੱਥ ਜੋੜ ਕੇ ਬੇਨਤੀ ਮੇਰੀ ਤੁਹਾਡੇ ਸਾਰਿਆਂ ਅੱਗੇ ਯਾਰ ਕਿ ਮੈਨੂੰ ਇਨਸਾਨ ਰਹਿਣ ਦਿਓ। ਉਹ ਇਨਸਾਨ ਜਿਹੜੇ ਸਾਨੂੰ ਦੱਸਿਆ ਗਿਆ ਸੀਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਕਿਹੜੇ ਇਨਸਾਨ ਤੁਸੀਂ ਬਣਨਾ ਆ। ਤੇ ਮੈਨੂੰ ਉਹ ਵਾਲਾ ਸਿੱਖ ਰਹਿਣ ਦਿਓ ਜੋ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਸੀ ਕਿ ਮੇਰਾ ਉਹੀ ਅਸਲੀ ਸਿੱਖ ਆ ਜਿਹੜਾ ਐਂਡ ਤੱਕ ਸਿੱਖਦਾ ਰਹੂਗਾ। ਤੇ ਮੈਨੂੰ ਸਿੱਖਣ ਦਿਓ, ਮੈਨੂੰ ਬੜਾ ਮਜ਼ਾ ਆਉਂਦਾ ਪਿਆ, ਠੀਕ ਆ। ਤੇ ਜਿਹਨੇ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਰੀਡ ਕਰਨਾ ਸ਼ੁਰੂ ਕਰ ਦਿੱਤਾ, ਬੈਸਟ ਵਿਸ਼ਿਜ਼ ਆ ਮੇਰੇ ਲਈ, ਪਰਮਾਤਮਾ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਜਿਨ੍ਹਾਂ ਨੇ ਨਹੀਂ ਕੀਤਾ ਤੇ ਮੈਂ ਕਹਿੰਦਾ ਤੁਹਾਡੇ 'ਤੇ ਵੀ ਮਿਹਰ ਹੋਵੇ ਤੇ ਤੁਸੀਂ ਵੀ ਜਾ ਕੇ ਪੜ੍ਹਨਾ ਸ਼ੁਰੂ ਕਰੋ, ਤਾਂ ਕਿ ਤੁਸੀਂ ਵੀ ਇੱਕ ਰਾਹ 'ਤੇ ਚੱਲੀਏ ਤੇ ਫਿਰ ਆਪਾਂ ਇਕੱਠੇ ਹੋ ਕੇ ਰਲ ਮਿਲ ਕੇ ਰਹੀਏ, ਬੜਾ ਮਜ਼ਾ ਆਊਗਾ ਜ਼ਿੰਦਗੀ 'ਚ ਯਾਰ। ਜਦੋਂ ਦੇਖਾਂਗੇ ਨਾ ਆਪਾਂ ਗਾਹਾਂ ਵੱਧ ਕੇ ਸਾਰੀਆਂ ਕਿਤਾਬਾਂ ਪੜ੍ਹ ਕੇ, ਉਹ ਯਾਰ ਈਸਾ ਵੀ ਮੇਰਾ ਭਾਈ, ਮੁਹੰਮਦ ਵੀ ਮੇਰਾ ਭਾਈ ਆ, ਕ੍ਰਿਸ਼ਨ ਵੀ ਮੇਰਾ ਭਾਈ, ਸਾਰੇ ਹੀ ਇੱਕੋ ਹੀ ਆ ਯਾਰ। ਸਾਨੂੰ ਤਾਂ ਇੱਦਾਂ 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 ਕੀਤਾ ਹੋਇਆ, ਸਾਨੂੰ ਤਾਂ ਵੱਢਿਆ ਹੋਇਆ। ਇੰਨੀ ਨਫ਼ਰਤ ਭਰੀ ਹੈ ਦਿਲਾਂ ਦੇ ਵਿੱਚ, ਜੰਮਦਿਆਂ ਨੂੰ ਹੀ ਨਫ਼ਰਤ ਭਰਨ ਲੱਗ ਪੈਂਦਾ। ਜਿਹੜੇ ਧਰਮ ਤੋਂ ਬੰਦਾ ਬਿਲੋਂਗ ਕਰਦਾ ਉਸ ਧਰਮ ਦੇ ਲੋਕ ਦੂਜੇ ਧਰਮਾਂ ਲਈ ਨਫ਼ਰਤ, ਫਲਾਨਾ ਤੇਰਾ ਦੁਸ਼ਮਣ, ਤੇਰੇ ਲਈ ਮੁਸਲਮਾਨ ਦੁਸ਼ਮਣ, ਤੇਰੇ ਲਈ ਹਿੰਦੂ ਦੁਸ਼ਮਣ, ਉਹ ਕਹਿੰਦੇ ਤੇਰੇ ਲਈ ਸਿੱਖ ਦੁਸ਼ਮਣ, ਤੇਰੇ ਲਈ ਬੋਧੀ ਦੁਸ਼ਮਣ, ਤੇਰੇ ਲਈ ਈਸਾਈ ਦੁਸ਼ਮਣ।
ਕੋਈ ਦੁਸ਼ਮਣ ਨਹੀਂ ਆ, ਪੜ੍ਹ ਲੂੰਗੇ ਤਾਂ ਮਜ਼ਾ ਆ ਜਾਊਗਾ। ਚਲੋ ਦੋਸਤੋ, ਅੱਜ ਮੈਂ ਇੱਥੇ ਸਮਾਪਤ ਕਰਦਾ ਕਿਉਂਕਿ ਇਹ ਵਾਰਤਾਲਾਪ ਐਂਡਲੈਸ ਆ, ਇਹ ਕਦੀ ਮੁੱਕਣੀ ਨਹੀਂ ਯਾਰ ਇਹ, ਖਾਸ ਕਰ ਮੇਰੀ, ਮੈਂ ਬਹੁਤ ਗਲੜੀ ਬੰਦਾ ਯਾਰ, ਸੱਚੀ ਦੱਸਾਂ। ਤੇ ਅੱਜ ਇੱਥੇ ਸਮਾਪਤ ਕਰਦਾ। ਕੁਛ ਬੁਰਾ ਲੱਗਾ ਤਾਂ ਦਿਲੋਂ ਮਾਫੀਆ। ਤੇ ਯਾਰ ਮੇਰੇ ਮਿੱਤਰੋ, ਮੇਰੇ ਨਾਲ ਚੱਲੋ, ਬੜਾ ਮਜ਼ਾ ਆਊਗਾ ਇਸ ਸਫ਼ਰ ਦੇ ਵਿੱਚ, ਠੀਕ ਆ। ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਦਿਲ ਤਾਂ ਨਹੀਂ ਕਰਦਾ ਪਰ ਫਿਰ ਵੀ ਕਰਨੀ ਪੈਣੀ ਹੈ, ਕੀ ਕਰੀਏ ਯਾਰ। ਤੇ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਛੇਤੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਅਲਵਿਦਾ, bye bye, take care all of you, ਨਮਸਕਾਰ।